ਏ ਪਰਸੋ ਮੈਨੂੰ ਮੋਬਾਈਲ ਤੋਂ ਪਤਾ ਲੱਗਿਆ ਸੀ ਪਹਿਲਾਂ ਫੋਨ ਕਰਿਆ ਸੀ ਉਹਨੇ 13 ਤਰੀਕ ਨੂੰ ਉਹਦੇ ਉਹ ਕਹਿੰਦਾ ਸੀ ਦਿੱਲੀ ਜਾਣਾ ਪਰਸੋ ਮੈਨੂੰ ਫੋਨ ਤੋਂ ਪਤਾ ਲੱਗਿਆ ਸ਼ਾਮ ਨੂੰ ਮੈਂ ਰੋਈ ਬਿਲ ਕੀ ਮੇਰੇ ਟੀਕੇ ਲਵਾ ਕੇ ਪਾਤਾ ਜੀ ਕੱਲ ਮੇਰੇ ਘਰ ਦੇ ਗਏ ਮੈਨੂੰ ਲਿਆਏ ਕੱਲ ਘਰੇ ਆ ਕੇ ਮੈਂ ਫੋਨ ਲਾਇਆ ਯਾਦੋਂ ਮੈਂ ਪੜਿਆ ਵੀ ਮੈਨੂੰ ਤੁਸੀਂ ਮਰੀ ਨਾਲ ਲਖਾਓ ਮੈਂ ਜਿਉਂਦੀ ਆ ਉਹਨਾਂ ਨੇ ਵਾਪਸ ਮੈਨੂੰ ਜਵਾਬ ਦਿੱਤਾ ਵੀ ਤੈਨੂੰ ਅਸੀਂ ਮਰੀ ਲਖਾਵਾਂਗੇ ਇਹ ਜਵਾਬ ਕਿਨੇ ਦਿੱਤਾ ਗਿਆ ਕਿਹਦੇ ਵੱਲੋਂ ਕਿਹਾ ਇਹ ਚਾਚੀ ਕਿਨੋਂ ਅੱਛਾ ਜੀ ਤੇ ਉਸ ਤੋਂ ਬਾਅਦ ਹੁਣ ਜਿਹੜੇ ਸਾਰੇ ਗੱਲੋਂ ਪਤਾ ਲੱਗਿਆ ਦੂਜਾ ਬਾਅਦ ਤੁਸੀਂ ਉਹਰੇ ਪਹੁੰਚ ਕੀਤੀ ਹੈ ਕਿਸ ਕਾਰਨ ਆਏ ਉਹਰੇ ਇਹ ਤਾਂ ਸੀ ਆਫਰ ਮੂੰਹ ਵੇਖਣ ਆਏ ਜਿੱਦੋਂ ਮੈਨੂੰ ਪਤਾ ਲੱਗਿਆ ਵੀ ਪਟਿਆਲਾ ਹਸਪਤਾਲ ਚ ਰੱਖਿਆ ਹੋਇਆ ਸੀ ਤੁਸੀਂ ਵੀ ਬੋਲੋ ਬਾਕੀ ਸਰੇ ਮੈਂ ਮੀਡੀਅਮ ਦੇ ਸਾਹਮਣੇ ਆਉਣਾ ਚਾਹੁੰਦੀ ਸੀ ਵੀ ਮਾਂ ਉਹਦੀ ਜਿਉਂਦੀ ਹੈ ਮਰੀਨ ਕਾਰਨ ਕਾਰਨ ਕੀ ਰਹੀ ਆ ਵੀ ਤੁਹਾਨੂੰ ਮਰੀ ਦੱਸ ਰਹੇ ਨੇ ਵਿਚਲਾ ਕਾਰਨ ਕੀ ਐ ਸੀ ਇਹ ਵਿਚਲਾ ਕਾਰਨ ਵੀਰ ਜੀ ਵੀ ਮੇਰਾ ਕਲੇਸ਼ ਰਹੀ ਇੱਥੇ ਸੀਗਾ ਇਹ दारू ਬੁੱਟੀ ਪੀਂਦੇ ਸੀ ਮੈਨੂੰ ਕੁਟਦੇ ਮਾਰਦੇ ਸੀ ਉਸ ਤੋਂ ਬਾਅਦ ਮੇਰੇ ਮਾਤਾ ਜੀ ਮੈਨੂੰ ਲੈ ਗਏ ਉਸ ਤੋਂ ਬਾਅਦ ਮੈਂ 4 ਸਾਲ ਬੈਠੀ ਰਹੀ ਇਹਨਾਂ ਨੇ ਮੇਰੀ ਸੁਣਵਾਈ ਨਾ ਕਰੀ ਤੇ ਮੈਂ ਬਟਿੰਡੇ ਬੋਵਨ ਲਈ ਕੇਸ ਲਾਤਾ ਕੇਸ ਲਾਏ ਤੋਂ ਬਾਅਦ ਤੇ ਤਰੀਕਾ ਤੇ ਜਾਣੋ ਹਟ ਗਏ ਮੇਰਾ ਇੱਕ ਤਰਫਾ ਹੋ ਕੇ ਕੇਸ ਟੁੱਟ ਵੀ ਮੇਰੇ ਹੱਕ ਚ ਬੋਲ ਪਿਆ ਮੁੜ ਕੇ ਉਸ ਜੱਜ ਨੇ ਕਹਿਤਾ ਵੀ ਤੂੰ ਜਿੱਥੇ ਮਰਜ਼ੀ ਵਿਆਹ ਕਰਾ ਸਕਦੀ ਐ ਇਹ ਮੈਨੂੰ ਘਰੇ ਰੱਖੀ ਦੀ ਗੱਲ ਆ ਸਾਰੀ ਏ 12 13 ਸਾਲ ਦੀ ਗੱਲ ਹੈ ਵੀ ਮਤਲਬ 12 ਤੋਂ 13 ਸਾਲ ਤੋਂ ਸ਼ੁਭਕਰਨਦੀਪ ਸਿੰਘ ਤੁਹਾਡੇ ਨਾਲ ਨਹੀਂ ਰਹਿੰਦਾ ਨਹੀਂ ਰਹਿੰਦਾ ਸੀ ਫੋਨ ਤੇ ਗੱਲ ਹੁੰਦੀ ਸੀ ਨਾਲ ਨਹੀਂ ਸੀ ਰਹਿੰਦਾ ਅੱਛਾ ਤੇ ਹੁਣ ਜਿਹੜਾ ਉਹ ਕਿੰਨਾ ਮੌਤ ਦੀ ਮੌਤ ਹੋ ਚੁੱਕੀ ਹੈ ਕੀ ਸਮਝਦੇ ਕੀ ਹੋ ਜਿੱਥੇ ਬੰਦਿਆਂ ਵੱਲੋਂ ਫੈਸਲਾ ਲਿਆ ਜਾ ਰਿਹਾ ਹੈ ਕਿ ਉਦੋਂ ਉਦੋਂ ਤੱਕ ਜਿਹੜਾ ਕਿਹਾ ਉਹਨੂੰ ਅਸੀਂ ਸ਼ਹੀਦ ਕਰਾਰ ਦਵਾਂਗੇ ਉਹ ਤੱਕ ਦਾ ਪੋਸਟਮਾਰਟਮ ਨਹੀਂ ਕੀਤਾ ਜਾਏਗਾ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਨਹੀਂ ਵੀਰ ਮੈਂ ਕਿਸੇ ਜਸਵੰਦੀ ਨਾਲ ਹੈ ਨਹੀਂ ਕਿ ਵੀ ਜਦੋਂ ਪਹਿਲਾਂ ਇਹਨਾਂ ਜਸਵੰਦੀ ਨੇ ਪਹਿਲਾਂ ਹੀ ਮੈਨੂੰ ਮਾਰਤਾ ਹੁਣ ਮੈਂ ਕੀ ਇਹਨਾ ਕੱਢਣਾ ਪਹਿਲਾਂ ਨੇ ਕਿਸੇ ਨੇ ਪੁੱਛਿਆ ਹੀ ਨਹੀਂ ਤੇ ਹੁਣ ਜਦੋਂ ਕਹਿੰਦੇ ਵੀ ਅਸੀਂ ਉਹ ਤੱਕ ਸਸਕਾਰ ਨਹੀਂ ਕਰਨ ਦਵਾਂਗੇ ਕੀ ਮੰਗ ਕੀ ਤੁਹਾਡੀ ਮੇਰੀ ਕੋਈ ਮੰਗ ਨਹੀਂ ਵੀਰੇ ਮੈਨੂੰ ਆਇਆ ਵੀ ਚਲ ਇਹਦੀ ਮਿੱਟੀ ਵਿਚਾਰੇ ਦੀ ਆਹੋ ਹੋ ਜੇ ਤੇ ਆਪਦਾ ਬਸ ਆਹੋ ਨਹੀਂ ਮਿੱਟੀ ਹੋ ਜਾਈ ਯਾ ਇਕੱਲਾ ਚਿਹਰਾ ਹੀ ਦੇਖਣਾ ਹੈ ਪੁੱਤ ਨਹੀਂ ਵੀਰੇ ਮਿੱਟੀ ਵੀ ਹੋਵੇ ਵਿਚਾਰੇ ਦੀ ਕਾਹਤੋਂ ਐਵੇਂ ਰੋਲੀ ਜਾਂਦੇ ਆ ਤੇ ਜਿਹੜੀ ਜਥੇਵੰਦੀ ਇਹ ਮੰਗ ਕਰ ਰਹੀ ਹੈ ਨਾ ਉਹ ਠੀਕ ਲੱਗਦਾ ਤੁਹਾਨੂੰ ਨਹੀਂ ਨਹੀਂ ਵੀਰੇ ਆਪਾਂ ਨੂੰ ਕਿਸੇ ਦਾ ਕੋਈ ਪਤਾ ਨਹੀਂ ਨਾ ਮੈਂ ਕਿਸੇ ਜਥੇਵੰਦੀ ਚ ਹੈਗੀ ਨਹੀਂ ਜਥੇਵੰਦੀ ਜਥੇਵੰਦੀ ਤਾਂ ਕਹਿ ਰਹੀ ਆ ਕਿ ਸੰਸਕਾਰ ਉਹਦੇ ਤੱਕ ਨਹੀਂ ਕਰਾਂਗੇ ਜਥੇਵੰਦੀ ਤਾਂ ਜਦੋਂ ਜਦੋਂ ਕੋਈ ਪੁੱਛਾ ਨਹੀਂ ਪਰ ਤੁਸੀਂ ਕੀ ਕਹਿੰਦੇ ਜਥੇਵੰਦੀ ਚ ਹੈ ਨਹੀਂ ਮੇਰਾ ਰੋਲ ਮੈਂ ਤਾਂ ਕਣੀ ਬਦੀ ਮਿੱਟੀ ਵਿਚਰਦੀ ਸਮੇਟੀ ਜਾਵੇ ਤੁਸੀਂ ਚਾਹੁੰਦੇ ਹੋ ਕਿ ਸੰਸਕਾਰ ਜਲਦੀ ਹੋ ਜਾਵੇ ਹਾਂ ਵੀ ਹੋ ਜਾਵੇ ਜਲਦੀ ਮਿੱਟੀ ਛੇਤੀ ਸਮੇਟੀ ਜਾਵੇ ਪਰ ਫਿਰ ਜਥੇਵੰਦੀ ਇਹ ਜਿਹੜੀ ਮੰਗ ਆ ਕੀ ਉਹ ਨਜਾਇਜ਼ ਆ ਤੁਸੀਂ ਉਹਨੂੰ ਜਾਇਜ਼ ਨਹੀਂ ਸਮਝਦੇ ਆਸੀਂ ਨਹੀਂ ਕਹਿੰਦੇ ਮੈਂ ਨਹੀਂ ਵੀਰੇ ਕਹਿੰਦੀ ਕਿਸੇ ਜਥੇਵੰਦੀ ਦਾ ਨਾ ਮੇ ਉਹਨਾਂ ਬਾਰੇ ਕੀ ਕਹੋਗੇ ਉਹਨਾਂ ਬਾਰੇ ਕਿਉਂ ਕਿ ਆ ਗਿਆ ਇਸ ਤਰੀਕੇ ਨਾਲ ਸਾਡੇ ਪੈਸਿਆਂ ਦੇ ਭੁੱਖੇ ਨਹੀਂ ਸਾਰੇ ਹੁਣ ਪੈਸਾ ਖੇੜ ਇਕੱਠਾ ਕਰਦੇ ਆ ਹਾਂਜੀ ਹਾਂ ਪੈਸੇ ਨਹੀਂ ਤਾਂ ਮਨਾ ਕਰ ਰਹੇ ਨੇ ਕਾਊਂਟ ਦੇ ਰਹੇ ਨੇ ਕਾਊਂਟ ਫਿਰ ਵੀਰੇ ਪੈਸੇ ਨੂੰ ਮਨਾ ਕਰਦੇ ਆ ਤੇ ਕਾਊਂਟ ਮੋਬਾਈਲਾਂ ਤੇ ਸਭ ਮੋਬਾਈਲਾਂ ਤੇ ਕਾਊਂਟ ਚੜੇ ਹੋਏ ਵੀਰੇ ਉਹਨਾਂ ਦੇ ਨਹੀਂ ਨਹੀਂ ਜਦੋਂ ਤੁਹਾਡੇ ਨਾਲ ਸ਼ੁਭਦਾ ਕੋਈ ਕਨੈਕਸ਼ਨ ਨਹੀਂ ਸੀ ਜਦੋਂ ਤੁਹਾਡੇ ਨਾਲ ਸ਼ੁਭਦਾ ਹੁਣ ਤੱਕ ਕੋਈ ਕਨੈਕਸ਼ਨ ਨਹੀਂ ਸੀਗਾ ਪਰ ਫਿਰ ਉਹ ਕਿਸਾਨ ਜੋਥੇ ਬੰਦਿਆਂ ਕਹਿੰਦੇ ਨੇ ਕੋਈ ਸਾਡਾ ਸ਼ਹੀਦ ਆ ਸਾਡੇ ਸੰਘਰਸ਼ ਦਾ ਸ਼ਹੀਦ ਆ ਤਾਂ ਫਿਰ ਕਿਸਾਨ ਜਿਥੇ ਬੰਦਿਆ ਆਪਣੇ ਮੁਤਾਬਕ ਹੀ ਫੈਸਲਾ ਕਰਦਾ ਵੀਰੇ ਮੈਂ ਮੇਰਾ ਪੁੱਤ ਨਹੀਂ ਮੈਂ ਨਾਮਿਨੇਟਡ ਚ ਨਹੀਂ ਲਿਖਿਆ ਬਿਲਕੁਲ ਤੁਹਾਡਾ ਪਰ ਤੁਹਾਡਾ ਸ਼ੁਭ ਨਾਲ ਹੁਣ ਜਿੱਥੇ ਬੰਦਿਆ ਤੇ ਜਿਵੇਂ ਬੰਦਿਆ ਨੇ ਉਹਨਾਂ ਨੂੰ ਧਰਨੇ ਦਿੱਤੇ ਵੀਰੇ ਵੀ ਇਹਨਾਂ ਦੀ ਮਾਂ ਕਿੱਥੇ ਆ ਉਹਦਾ ਸਹੀ ਪੁੱਛਦੇ ਵੀ ਮਾਂ ਕਿੱਥੇ ਆ ਜਦੋਂ ਮੈਂ ਘਰੇ ਫੋਨ ਲਾਇਆ ਉਹਦਾ ਵੀ ਜਿਵੇਂ ਬੰਦਿਆ ਉੱਥੇ ਹੀ ਸੀ ਉਦੋਂ ਪੁੱਛਦਿਆਂ ਵੀ ਮਾਂ ਦਾ ਫੋਨ ਆਇਆ ਸਾਰੇ ਬੰਦਿਆਂ ਨੂੰ ਪਤਾ ਸੀਗਾ ਵੀ ਤੁਸੀਂ ਹੈਗੇ ਹੋ ਜੋ ਸਾਰੇ ਪਿੰਡ 'ਚ ਪਤਾ ਵੀ ਰਿਹਾ ਵੀ ਜੇ ਮੈਂ ਜਿਉਂਦੀ ਆ ਮੈਂ ਮਰੀ ਨਹੀਂ ਜੇ ਮੈਂ ਮਰੀ ਆ ਮਾਂ ਤਾਂ ਸਾਰੇ ਪਿੰਡ 'ਚ ਪਤਾ ਹੋਵੇ ਮਰੀ ਆ ਮੈਂ ਜਿਉਂਦੀ ਖੜੀ ਆ ਖੁਦ ਆ ਗਈ ਆ ਮੈਂ ਆਪ ਜਿਉਂਦੀ ਕਰਕੇ ਆਈ ਤਾਂ ਤੁਸੀਂ ਕਹਿੰਦੇ ਹੋ ਕਿ ਸਿਰਫ ਇੱਕ ਮਾਂ ਦਾ ਦਰਦ ਆ ਹਾਂ ਵੀਰੇ ਹਾਂ ਵੀਰੇ ਸਿਰਫ ਇਹ ਚੌਨਰਪੁਰ ਦੀ ਮਿੱਟੀ ਨਾ ਖਰਾਬ ਹਾਂ ਮਿੱਟੀ ਨਾ ਖਰਾਬ ਹੋਵੇ ਵੀਰੇ ਬਸ ਮੇਰੇ ਪੁੱਤ ਦਾ ਜਲਦੀ ਤੋਂ ਜਲਦੀ ਸ਼ਿਸ਼ਕਾਰ ਹੋ ਜਾ ਜਿਹੜੀ ਪਰਿਵਾਰ ਨੂੰ ਮਦਦ ਤੁਸੀਂ ਦੱਸ ਰਹੀ ਹੋ ਉਹਦੇ ਬਾਰੇ ਕੀ ਕਹੋਗੇ ਨਹੀਂ ਵੀਰੇ ਦੇਖਿਆ ਨਹੀਂ ਹਜੇ ਜੇ ਤੁਸੀਂ ਮਦਦ ਉਹਨੂੰ ਜਿਹੜੀ ਮਦਦ ਦਾ ਐਲਾਨ ਕਰ ਰਹੀ ਹੈ ਸਰਕਾਰ ਉਹ ਉਹਨੂੰ ਕਿਵੇਂ ਦੇਖਦੇ ਤੁਸੀਂ ਵੀ ਮਿਲਣੀ ਉਹ ਬਸ ਵੀਰੇ ਠੀਕ ਆ ਮੇਰੀ ਗੁੜੀਆ ਨੂੰ ਸਰਕਾਰੀ ਨੌਕਰੀ ਮਿਲ ਜੇ ਜਿਹੜੀ ਸਰਕਾਰ ਨੇ ਮਦਦ ਕਰਤੀ ਵਧੀਆ ਤੇ ਜਿਹੜੀ ਹੁਣ ਕੈਸ਼ ਨਕਦ ਮਦਦ ਜਿਹੜੀ ਕਰਿਓ ਨਕਦ ਮਦਦ ਹੁਣ ਕਿਤੇ ਵੱਲ ਜਾਏਗੀ ਕਿ ਮਾਂ ਵੱਲ ਜਾਏਗੀ ਜਾਂ ਉਹਦੇ ਹੋਰ ਰਿਸ਼ਤੇਦਾਰ ਉਹਨੂੰ ਲੈਣਗੇ ਉਹ ਜਿਵੇਂ ਸਰਕਾਰ ਦੀ ਮਰਜ਼ੀ ਸ਼ੁਕਰ ਕਰਨਾ ਤੁਹਾਡੀ ਗੱਲ ਬਰੁਆ ਹਾ ਹਾ ਹਰੇ ਹੁੰਦੀ ਰਹਿੰਦੀ ਸੀ ਹੁੰਦੀ ਰਹਿੰਦੀ ਸੀ ਤੁਸੀਂ ਦਾਵਾ ਕਰ ਦਿਓ ਉਹਦੀ ਮਾਂ ਦੇ ਹੋਣ ਦਾ ਦਾਵਾ ਕਰ ਦਿਓ ਨਾ ਜਿਹੜੇ ਨਕਦ ਦੇ ਪੈਸੇ ਤੁਹਾਨੂੰ ਮਿਲਣ ਆਉਂਦਾ ਸੀ ਸ਼ੁਕਰ ਹਾ ਵੀਰੇ ਆ ਜਾਂਦਾ ਸੀ ਨਾਨਕੀ ਆਉਂਦਾ ਹੁੰਦਾ ਸੀ ਅਤੇ ਮੈਂ ਤੁਸੀਂ ਵੀਰਪਾਲਕਰ ਵੀਰਪਾਲ ਜੀ ਹੁਣ ਨਹੀਂ ਲੱਗਦਾ ਕਿ ਮਿਲੇਗੀ ਉਹਦਾ ਕੌਣ ਹੋਏਗਾ ਤੁਸੀਂ ਮੁਆਵਜ਼ੇ ਦੀ ਗੱਲ ਕਰ ਰਹੇ ਹੋਗੇ ਇਹ ਵੀ ਜਥੇਬੰਦੀਆਂ ਦੇ ਸੰਘਰਸ਼ ਕਰਨੀ ਮਿਲੇਗਾ ਜਿਹੜੀ ਜਥੇਬੰਦੀ ਤੁਸੀਂ ਨਕਾਰ ਰਹੇ ਹੋਗੇ ਵੀ ਜਥੇਬੰਦੀ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ ਵੀ ਰੋਲ ਨਹੀਂ ਹੈਗਾ ਕਿ ਤੁਸੀਂ ਦੋ ਪਾਸੇ ਦੀ ਗੇਮ ਖੇਡ ਰਹੇ ਹੋਗੇ ਨਾ ਵੀਰੇ ਮੈਂ ਕਿਸੇ ਕਿਨ ਗੇਮ ਜੇ ਤਾਂ ਮੈਂ ਕਿਸੇ ਗੇਮ ਚ ਆਈ ਹਾਂ ਮੈਂ ਫਿਰ ਤਾਂ ਮੈਂ ਗੇਮ ਖੇਡਾਂ ਮੈਂ ਤਾਂ ਸਿਰਫ ਆਪਣੇ ਪੁੱਤ ਦੀ ਮਾਰੀ ਮਤਲਬ ਤੁਹਾਨੂੰ ਆਪਜੀ ਦੀ ਵੀ ਗੱਲ ਕਹਿ ਰਹੇ ਹੋ ਤੁਸੀਂ ਦੂਜੇ ਪਾਸੇ ਤੁਸੀਂ ਕਹਿ ਰਹੇ ਹੋਗੇ ਕਿ ਇੱਥੇ ਅਸੀਂ ਜਥੇਬੰਦੀਆਂ ਨਾਲ ਸਾਡਾ ਕੋਈ ਤਾਲੁਕ ਨਹੀਂ ਵੀਰੇ ਮੇਰਾ ਕਿਸੇ ਨਾਲ ਕੋਈ ਤਾਲਕ ਨਹੀਂ ਮੇਰਾ ਇਹਨਾਂ ਦੇ ਮੈਂਬਰਾਂ ਨਾਲ ਹੀ ਹੈ ਨਹੀਂ ਕਰਦਿਆਂ ਨਾਲ ਤੇ ਜਥੇਬੰਦੀਆਂ ਨਾਲ ਤਾਂ ਮੈਂ ਕਰਨਾ ਨਹੀਂ ਤੁਹਾਡੀ ਤੁਹਾਡੀ ਨੀਜੀ ਕੋਈ ਮੰਗ ਨਹੀਂ ਨਹੀਂ ਕੁਝ ਮਿਲੇਗਾ ਨਾ ਮਿਲੇਗਾ ਕੋਈ ਮੰਗ ਨਹੀਂ ਬਸ ਮੈਨੂੰ ਮੇਰੇ ਪੁੱਤ ਨੂੰ ਸੁਝਾਏਗਾ